ਸੋਲਾਂ ਦਸੰਬਰ ਨੂੰ ਬਟਾਲਾ ਦੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਕਰਿਆਨੇ ਦੀ ਦੁਕਾਨ ਤੇ ਗੋਲੀ ਚਲਾ ਕੇ ਫਰਾਰ ਹੋਣ ਵਾਲੇ ਦੋਸ਼ੀ ਨੂੰ ਬਟਾਲਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਇਸ ਸੰਬੰਧੀ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਗੁਰੂ ਸਾਹਿਬ ਸਿੰਘ ਨਾਮ ਦਾ ਇਹ ਨੌਜਵਾਨ, ਉਹਦੀ ਉਮਰ ਕਰੀਬ ਚੌਵੀ ਸਾਲ ਹੈ, ਕਰਿਆਨੇ ਦੀ ਦੁਕਾਨ ਤੇ ਗੋਲੀ ਚਲਾ ਕੇ ਫਰਾਰ ਹੋ ਗਿਆ ਸੀ। ਬਟਾਲਾ ਪੁਲਿਸ ਨੇ ਫਿਲਹਾਲ ਉਸ ਨੂੰ ਗ੍ਰਿਫਤਾਰ ਕਰ ਲਿਆ। ਇਹਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ। ਕਿ ਇਸ ਗੈਂਗਸਟਰ ਦੇ ਕਹਿਣ ਤੇ ਗੋਲੀ ਚਲਾਈ ਹੈ, ਕਿੰਨੀ ਫਿਰੌਤੀ ਮੰਗੀ ਸੀ ਜਾਂ ਕਿੱਥੋਂ ਹਥਿਆਰ ਮਿਲਿਆ ਸੀ, ਇਹ ਸਾਰੀ ਚੀਜ਼ਾਂ ਦੇ ਖੁਲਾਸੇ ਕੀਤੇ ਜਾਣਗੇ।
ਇੱਕ ਅ, ਸੋਲਾਂ ਬਾਰਾਂ ਤਰੀਕ ਨੂੰ ਇੱਥੇ ਅ, ਡੇਰਾ ਰੋਡ ਤੇ ਰਕੇਸ਼ ਸਿੰਘ ਦੀ ਦੁਕਾਨ ਤੇ, ਕਰਿਆਨੇ ਦੀ ਦੁਕਾਨ ਤੇ ਇੱਕ ਅਣਪਛਾਤਾ ਨੌਜਵਾਨ ਨੇ ਗੋਲੀ ਚਲਾਈ ਸੀ। ਉਸ ਤੋਂ ਪਹਿਲੇ ਉਹਨੂੰ ਅ, ਦੱਸਿਆ ਨੇ ਕਿ ਫਿਰੌਤੀ ਦੀ ਕਾਲ ਆਈ ਸੀ ਉਹਦੇ ਵੱਲੋਂ, ਕਿਸੇ ਅਣਪਛਾਤੇ ਬੰਦੇ ਦੇ ਬਾਹਰਲੇ ਨੰਬਰ ਤੋਂ ਆਈ ਸੀ ਕਾਲ। ਉਹ ਫਾਇਰ ਕਰਕੇ ਤੇ ਉਹ ਦੌੜ ਗਿਆ ਸੀ। ਫਿਰ ਉਹ ਉੱਤੇ ਅਸੀਂ ਹਿਊਮਨ ਇੰਟ ਨਾਲ ਤੇ ਆਪਣੇ ਟੈਕਨੀਕਲ ਸਾਰੇ ਸੋਰਸ ਲਗਾ ਕੇ ਅਸੀਂ ਵਿਦਇਨ ਚੌਵੀ ਆਵਰਸ ਹੀ ਅਸੀਂ ਉਸ ਨੂੰ ਟ੍ਰੇਸ ਕਰ ਲਿਆ ਤੇ ਉਹਨੂੰ ਗ੍ਰਿਫਤਾਰ ਕਰ ਲਿਆ।
ਕੀ ਉਹਦਾ ਸਟੇਟਸ ਹੈ ਜੀ? ਕਿਹਦੇ ਲਈ ਕੰਮ ਕਰਦਾ ਸੀ? ਕਿੰਨੇ ਰਾਉਂਡ ਫਾਇਰ ਕੀਤੇ? ਕਿੱਥੋਂ ਗ੍ਰਿਫਤਾਰ?
ਹਾਂ, ਇੱਕ ਫਾਇਰ ਕਰਕੇ ਗਿਆ ਸੀ ਜੀ, ਇਹ ਦੁਕਾਨ ਦੇ ਫਰੰਟ ਤੇ ਹੀ ਇਹਨੇ ਸਿੱਧਾ ਹੀ ਮਾਰਿਆ ਸੀ ਜੀ ਫਾਇਰ। ਤੇ ਇਹ ਜਾਂਚ ਦਾ ਵਿਸ਼ਾ ਜੀ, ਅਹ ਮੈਂ ਇੱਥੇ ਅ, ਨਹੀਂ ਦੱਸ ਸਕਦਾ ਕਿ ਉਹ ਕਿਹਦੇ ਲਈ ਅ, ਕੰਮ ਕਰ ਰਿਹਾ। ਹਾਂ, ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕਿਉਂਕਿ ਇੱਥੇ ਡਿਸਕਲੋਜ਼ ਕਰਨਾ ਫਿਰ ਸਾਡੀ ਇਨਵੈਸਟੀਗੇਸ਼ਨ ਥੋੜ੍ਹੀ ਹੈਂਪਰ ਹੁੰਦੀ ਹੈ।
ਕੋਈ ਵੈਪਨ ਮਿਲਿਆ ਜੀ?
ਨਹੀਂ, ਅਜੇ ਨਹੀਂ। ਵੈਪਨ ਵੱਲੋਂ ਵੀ ਸਾਡੀ ਪੈਰਲਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਕਿੱਥੋਂ ਵੈਪਨ ਆਇਆ ਤੇ ਅੱਗੇ ਇਹ ਕਿਸ ਨੂੰ ਵੈਪਨ ਦੇ ਆਇਆ।
ਫਿਰੌਤੀ ਦਾ ਹੀ ਕਾਰਨ ਸੀ ਕਿ ਕੋਈ ਹੋਰ ਕਾਰਨ ਸੀ ਗੋਲੀ ਚਲਾਉਣ?
ਨਹੀਂ, ਹਾਲ ਦੀ ਘੜੀ ਜਿੰਨੀ ਕੋਈ ਪ੍ਰੀਲਿਮਿਨਰੀ ਉਹਦੀ ਆਪਣੀ ਇਨਵੈਸਟੀਗੇਸ਼ਨ ਹੋਈ ਹੈ, ਉਹਦੇ ਵਿੱਚ ਮੇਨ ਕਾਰਨ ਇਹੋ ਹੀ ਸੀ।
ਇਹਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ, ਕਿੰਨੀ ਉਮਰ?
ਇਹਦੀ ਕਰੀਬ ਚੌਵੀ ਕੁ ਸਾਲ ਉਮਰ ਹੈ, ਦੋ ਭਰਾ ਨੇ, ਦੂਸਰਾ ਬ੍ਰਦਰ ਇਹਦਾ ਬੱਸਾਂ ਤੇ ਲੱਗਾ ਤੇ ਫਾਦਰ ਇਹਦੇ ਹੈ ਨਹੀਂ, ਫਾਦਰ ਦੀ ਡੈਥ ਫਾਦਰ ਦੀ ਡੈਥ ਹੋ ਚੁੱਕੀ ਹੈ।
ਕੋਈ ਦੱਸਿਆ ਇਹਨੂੰ?
ਤੇ ਜਿਹੜਾ ਇਹ ਬੰਦਾ ਇਹਦਾ ਹੈਂਡਲਰ ਹੈ, ਜਿਹਨੇ ਇਹਨੂੰ ਇੱਥੇ ਭੇਜਿਆ, ਤੇ ਉਹਦੇ ਆਖੇ ਪੈਸੇ ਦੇ ਲਾਲਚ ਦੇ ਵਿੱਚ ਇਹਨੂੰ ਦੋ ਲੱਖ ਦੀ ਸ਼ਾਇਦ ਕਮਿਟਮੈਂਟ ਸੀ ਕਿ ਦੋ ਲੱਖ ਤੈਨੂੰ ਦਿੱਤੇ ਜਾਣਗੇ, ਤੇ ਉਹਦੇ ਲਾਲਚ ਵਿੱਚ ਆ ਕੇ ਨੇ ਇਹ ਕੰਮ।
ਰਿਮਾਂਡ ਲਿਆ ਜਾਏਗਾ, ਇਨਵੈਸਟੀਗੇਸ਼ਨ ਕੀ ਲੱਗਦਾ, ਕੀ ਖੁਲਾਸੇ ਹੋ ਸਕਦੇ?
ਖੁਲਾਸੇ ਤੇ ਸਾਡਾ ਮੇਨ ਤੇ ਪਹਿਲੇ ਉਹੀ ਹੈ ਕਿ ਜਿਹੜਾ ਹੈਂਡਲਰ ਹੈ ਇਹਦਾ, ਤੇ ਉਹਦੇ ਬਾਰੇ ਪਹਿਲੇ ਪਤਾ ਕੀਤਾ ਜਾਵੇ ਕਿ ਉਹ ਕਿਸ ਤਰੀਕੇ ਨਾਲ ਮੋਡਸ ਆਪਰੈਂਡੀ ਕੀ ਸੀ, ਕਿਸ ਤਰੀਕੇ ਨਾਲ ਇਹਨੂੰ ਵਿਨ ਓਵਰ ਕੀਤਾ ਤੇ ਉਹ ਪਿੱਛੇ ਇਹਦੇ ਮਗਰ ਹੈ ਕੌਣ ਸੀ ਬੰਦਾ।
ਸਰ, ਉਹਦਾ ਨਾਮ ਕੀ ਹੈ ਤੇ ਆਪਣਾ ਫੜਿਆ ਕਿੱਥੋਂ ਉਹਨੂੰ?
ਗੁਰਸਾਹਿਬ ਸਿੰਘ ਹੈ ਇਹਦਾ ਨਾਂ, ਸਨ ਆਫ ਹਰਜੀਤ ਸਿੰਘ ਹੈ, ਮਲਿਆਲ ਪਿੰਡ ਹੈ ਇਹਦਾ, ਘੁੰਮਣ ਕਲਾਂ ਤੇ ਥਾਣੇ 'ਚ ਪੈਂਦਾ ਪਿੰਡ।
ਗ੍ਰਿਫਤਾਰ ਕਿੱਥੋਂ?
ਤੇ ਅੰਮ੍ਰਿਤਸਰ ਬੱਸ ਸਟੈਂਡ ਤੋਂ ਅਹ, ਇਹ ਸਾਰੀ ਸੀ ਆਈ ਏ ਦੀ ਟੀਮ, ਸਾਰੇ ਸਿਟੀ ਦੀ ਟੀਮ, ਸਾਰੇ ਕੰਬਾਈਨਡ ਐਫਰਟ ਸੀ ਤੇ ਉਹ ਗ੍ਰਿਫਤਾਰ ਕੀਤਾ ਗਿਆ।
ਪਹਿਲਾਂ ਕਿਸੇ ਕੇਸ 'ਚ ਇਨਵੋਲਵ ਹੋਇਆ?
ਨਹੀਂ, ਅਜੇ ਮੈਂ ਨਹੀਂ ਅਹ, ਇਹਦੇ ਗੋ ਥਰੂ ਹੋਇਆ। ਅ, ਵੈਸੇ ਨਹੀਂ, ਹੋਰ ਕਿਸੇ ਕੇਸ 'ਚ ਵਾਂਟਡ ਨਹੀਂ ਸੀ।
ਕਿੰਨੀ ਕਿੰਨੀ ਕੁ ਫਿਰੌਤੀ ਮਿਲੀ ਸਰ?
ਨਹੀਂ, ਅਜੇ ਇਨਵੈਸਟੀਗੇਸ਼ਨ ਚੱਲਦੀ ਵੀ। ਉਸ ਤਰ੍ਹਾਂ ਇਹ ਦੱਸਦਾ ਕਿ ਇਹਨੂੰ ਦੋ ਲੱਖ ਦੀ ਅਹ, ਇਹਨੂੰ ਕਿਹਾ ਗਿਆ ਸੀ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana Live.